ਮਾਨਸਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਗੱਡੀ ਪੈਟਰੋਲ ਪੰਪ ਤੇ ਆਉਂਦੀ ਹੈ ਅਤੇ ਉਸ ਪੰਪ ਵਾਲੇ ਨੂੰ ਕਿਹਾ ਜਾਂਦਾ ਗੱਡੀ ਦੇ ਵਿੱਚ 1000 ਰੁਪਏ ਦਾ ਪੈਟਰੋਲ ਪਾਇਆ ਜਾਵੇ, ਤਾਂ ਉਹ ਪੰਪ ਵਾਲਾ ਗੱਡੀ ਦੇ ਵਿੱਚ ਤੇਲ ਪਾਉਂਦਾ ਅਤੇ ਉਸ ਤੋਂ ਬਾਅਦ ਉਹ ਗੱਡੀ ਨੂੰ ਲੌਕ ਕਰ ਲੈਂਦਾ ਅਤੇ ਗੱਡੀ ਨੂੰ ਲੈ ਕੇ ਚਲਾ ਜਾਂਦਾ। ਅਤੇ ਇਸ ਤਰ੍ਹਾਂ ਉਸ ਇੱਕ ਗਰੀਬ ਨਾਲ, ਮਜ਼ਦੂਰ ਨਾਲ ਹੋਇਆ, ਜਿਹੜਾ ਕਿ 1000 ਰੁਪਈਆ ਦਾ ਤੇਲ ਪਵਾ ਕੇ ਉਹਨੂੰ ਪੈਸੇ ਨਹੀਂ ਦੇ ਕੇ ਗਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਗਰੀਬ ਦਾ ਫਾਇਦਾ ਹੋ ਸਕੇ ਅਤੇ ਉਹਨਾਂ ਉੱਤੇ ਬਣਦੀ ਕਾਰਵਾਈ ਹੋ ਸਕੇ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਲਈ ਚੈਨਲ ਨੂੰ, GSG channel ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ। ਅਤੇ ਜੇਕਰ ਤੁਸੀਂ ਵੀ ਕੋਈ ਆਪਣੀ ਖਬਰ ਵਗੈਰਾ ਲਵਾਉਣੀ ਚਾਹੁੰਦੇ ਹੋ ਤਾਂ ਕਮੈਂਟ ਕਰੋ, ਤਾਂ ਇਸ ਚੈਨਲ ਦੇ ਉੱਤੇ ਤੁਹਾਡੀ ਖਬਰ ਲਾ ਦਿੱਤੀ ਜਾਵੇਗੀ ਤੇ ਚੈਨਲ ਦੇ ਨਾਲ ਬਣੇ ਰਹੋ ਜੀ।